ਆ ਹੁਣ ਕਰਦੇ ਹਾਂ ਜੀ ਚੈੱਕ। ਇਹ 'ਚ ਆਪਾਂ ਕੈਲਸ਼ੀਅਮ ਨਾਈਟ੍ਰੇਟ ਘੋਲਿਆ ਜੀ, ਇਹ 'ਚ ਬੋਰਨ ਤੇ ਇਹ 'ਚ ਆਪਣਾ ਬਵੰਜਾ ਚੌਂਤੀ। ਥੋੜਾ ਜਿਹਾ ਬਵੰਜਾ ਚੌਂਤੀ ਲਵਾਂਗੇ ਜੀ ਤੇ ਬਰਾਬਰ ਬਰਾਬਰ ਮਾਤਰਾ ਕੇ ਲਗਭਗ ਸਾਰਾ ਕੁਝ ਲੈਣਾ। ਇਹਨੂੰ ਚੈੱਕ ਜ਼ਰੂਰ ਕਰ ਲਿਓ ਦੇਖੋ, ਕਿਉਂਕਿ ਕਿਸੇ ਕਿਸੇ ਪਾਣੀ 'ਚ ਫਟਣ ਦੀ ਸਮੱਸਿਆ ਆ ਜਾਂਦੀ, ਸਾਡੇ ਵੀ ਕਿਸੇ ਵੇਲੇ ਆ ਜਾਂਦੀ। ਫਿਰ ਜਦੋਂ ਨਇਆ ਜਦੋਂ ਸਮੱਸਿਆ ਆ ਜਾਏ, ਫਿਰ ਅਸੀਂ ਇਹਨਾਂ ਤਿੰਨਾਂ ਨੂੰ ਇਕੱਠੇ ਸਪਰੇਅ ਨਹੀਂ ਕਰਦੇ, ਫਿਰ ਅਸੀਂ ਅਲੱਗ-ਅਲੱਗ ਕਰ ਲੈਂਦੇ। ਹੁਣ ਆਹ ਆਪਣਾ ਬੋਰਨ ਆ ਗਿਆ ਜੀ ਕੱਚ ਦੀ ਗਲਾਸੀ 'ਚ, ਇਹਨੂੰ ਇਸ ਤਰੀਕੇ ਨਾਲ ਚੈੱਕ ਕਰ ਲਓ। ਦੇਖੋ, ਇਹਨੇ ਕੋਈ ਕੋਈ ਚੇਂਜ ਨਹੀਂ ਆਇਆ ਜੀ ਇਹ 'ਚ, ਕੁਝ ਵੀ A B C ਕੋਈ ਚੇਂਜ ਨਹੀਂ ਆਇਆ, ਠੀਕ ਹੈ। ਆਹ ਹੋ ਗਿਆ ਜੀ ਆਪਣਾ ਕੈਲਸ਼ੀਅਮ ਨਾਈਟ੍ਰੇਟ, ਇਹ ਵੀ ਥੋੜੀ ਜਿਹੀ ਮਾਤਰਾ ਚ ਲਵਾਂਗੇ। ਹੁਣ ਇੱਧਰ ਦੇਖੋ, ਕੈਲਸ਼ੀਅਮ ਨਾਈਟ੍ਰੇਟ ਮੋਸਟਲੀ ਇਫੈਕਟ ਕਰਦਾ ਹੁੰਦਾ ਜੀ ਜਦੋਂ ਕਰੇ, ਬਾਕੀ ਦੋ ਚੀਜ਼ਾਂ ਤਾਂ ਇਫੈਕਟ ਨਹੀਂ ਹੁੰਦੀਆਂ। ਹੁਣ ਜੇ ਤਾਂ ਇਹਨੇ ਰੰਗ ਬਦਲਤਾ ਤਾਂ ਦਿੱਕਤ ਆਊਗੀ, ਫਿਰ ਆਪਾਂ ਇਹਨੂੰ ਇਕੱਠਾ ਸਪਰੇਅ ਨਹੀਂ। ਆ ਦੇਖੋ, ਆ ਬੈਠ, ਇੱਧਰ ਦੇਖੋ ਧਿਆਨ ਦੇ ਨਾਲ, ਹੁਣ ਵੇਖਿਓ ਜੀ, ਆਹ ਵੇਖੋ ਜੀ ਹੇਠਾਂ, ਆਹ ਕਰੋ ਜੀ ਚੈੱਕ, ਫਟ ਗਿਆ ਜੀ ਨਾਲ ਹੀ। ਇਹ ਇਕੱਠਾ ਜਿਹੜਾ ਸਪਰੇਅ ਹੁਣ ਆਪਾਂ ਇਹਨੂੰ ਘੋਲ ਨੂੰ ਨਹੀਂ ਕਰ ਸਕਦੇ। ਹੁਣ ਕੈਲਸ਼ੀਅਮ ਨਾਈਟ੍ਰੇਟ ਆਪਾਂ ਅਲੱਗ ਕਰ ਦਾਂਗੇ, ਉਹ ਆਪਾਂ ਬਾਅਦ ਵਿੱਚ ਕਰ ਲਾਂਗੇ। ਇਹ ਦੇਖੋ ਫਟ ਗਿਆ ਜੀ, ਠੀਕ ਹੈ। ਇਹ ਚੀਜ਼ ਚੈੱਕ ਜ਼ਰੂਰ ਕਰਿਆ ਕਰੋ। ਆਹ ਦਿੱਕਤ ਆ ਗਈ ਜੀ ਇਸ ਵਾਰ, ਕਿਉਂਕਿ ਕਿਸੇ ਨਾ ਕਿਸੇ ਕੰਪਨੀ ਕੰਪਨੀ ਦੇ ਲਾਟਾਂ ਦਾ ਫਰਕ ਆ ਜਾਂਦਾ ਜੀ, ਕੋਈ ਕੋਈ ਮਿਕਸ ਹੋ ਜਾਂਦਾ ਤੇ ਕੋਈ ਕੋਈ ਨਹੀਂ ਹੁੰਦਾ, ਤੇ ਇਹ ਦਿੱਕਤ ਆਉਂਦੀ ਹੈ ਜੀ, ਹਰ ਕਿਸੇ ਨੂੰ ਆ ਸਕਦੀ ਆ। ਹੁਣ ਆਪਾਂ ਬਵੰਜਾ ਚੌਂਤੀ ਤੇ ਬੋਰਨ ਅੱਜ ਕਰ ਦਾਂਗੇ, ਤਾਂ ਕੈਲਸ਼ੀਅਮ ਨਾਈਟ੍ਰੇਟ ਦਾ ਘੋਲ ਆਪਣੇ ਕੋਲ ਜਿਹੜਾ ਬਣਿਆ ਹੈ ਜੀ, ਇਹਨੂੰ ਆਪਾਂ ਕੱਲ ਯੂਜ਼ ਕਰ ਲਾਂਗੇ। ਗੋਭੀ ਨੂੰ ਸਪਰੇਅ ਕਰ ਰਹੇ ਹਾਂ ਜੀ ਕਰਡ ਸਟੇਜ ਤੇ। ਮੰਨ ਲਓ ਜਦੋਂ ਫੁੱਲ ਬਣਨਾ ਸ਼ੁਰੂ ਹੋਣ ਦੀ ਤਾਦਾਦ ਤੇ ਆ ਜੇ, ਵੀ ਥੋੜੇ ਦਿਨਾਂ ਨੂੰ ਪਤਾ ਕਿ ਫੁੱਲ ਬਣਨੇ ਸ਼ੁਰੂ ਹੋ ਜਾਣ, ਸਪਰੇਅ ਕਰਨੀ ਆ ਜੀ ਆਪਾਂ। ਅਲੱਗ-ਅਲੱਗ ਸਪਰੇਆਂ ਆਪਾਂ ਮਤਲਬ ਵੱਖੋ ਵੱਖਰੇ ਘੋਲ ਕਰਨੇ ਆ, ਟੈਂਕੀ 'ਚ ਇਕੱਠੇ ਪਾ ਸਕਦੇ ਆ। ਤੇ ਇੱਕ ਆਪਾਂ ਕਰ ਰਹੇ ਹਾਂ ਜੀ, ਦੇਖੋ ਜ਼ੀਰੋ ਬਵੰਜਾ ਚੌਂਤੀ ਕੰਪਨੀ ਦਾ, ਆਪਾਂ ਨੂੰ ਬਾਈ ਕੋਈ ਨਹੀਂ ਚੱਕਰ, ਕੋਈ ਵੀ ਚੰਗੀ ਕੰਪਨੀ ਮਿਲਦੀ ਲੈ ਲਓ, ਠੀਕ ਹੈ। ਦੂਜਾ ਆਪਾਂ ਪਾ ਰਹੇ ਹਾਂ ਜੀ ਬੋਰੋਨ, ਠੀਕ ਹੈ ਜੀ। ਇਹ ਲਿਕੁਇਡ ਵੀ ਵਰਤ ਸਕਦੇ ਹੋ, ਪਾਊਡਰ ਵਰਤ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜੀ। ਡੋਜ਼ਾਂ ਵੀ ਆਪਾਂ ਬਾਅਦ ਚ ਕਨਫਰਮ ਕਰਾ ਦਾਂਗੇ। ਆਹ ਹੈਗਾ ਜੀ ਆਪਣਾ ਕੈਲਸ਼ੀਅਮ ਨਾਈਟ੍ਰੇਟ, ਕੈਲਸ਼ੀਅਮ ਨਾਈਟ੍ਰੇਟ, ਠੀਕ ਹੈ ਜੀ। ਤਿੰਨ ਚੀਜ਼ਾਂ ਆਪਾਂ ਵਰਤ ਰਹੇ ਹਾਂ ਕਰਡ ਸਟੇਜ ਦੇ ਉੱਤੇ। ਤੇ ਡੋਜ਼ ਜੀ ਆਪਾਂ ਜੇ ਗੱਲ ਕਰੀਏ, ਬੋਰੋਨ ਆਪਾਂ ਇੱਕ ਗ੍ਰਾਮ ਲੈਣਾ ਹੁੰਦਾ ਜੀ ਇੱਕ ਲੀਟਰ ਪਾਣੀ 'ਚ। ਫਿਰ ਕਨਫਰਮ ਕਰ ਲਓ, ਇੱਕ ਲੀਟਰ ਪਾਣੀ ਦਾ ਇੱਕ ਗ੍ਰਾਮ। ਜਿਹੜੀ ਕੈਲਸ਼ੀਅਮ ਨਾਈਟ੍ਰੇਟ ਹੈ, ਜੇ ਤੁਸੀਂ ਇਕੱਲੀ ਕਰਨੀ ਤਾਂ ਦਸ ਗ੍ਰਾਮ ਤੱਕ ਕਰ ਸਕਦੇ ਹੋ। ਜਿੱਦਾਂ ਹੁਣ ਆਪਾਂ ਨਾਲੇ ਦੇ ਬਵੰਜਾ ਚੌਂਤੀ ਐਡ ਕਰਨੀ ਹੈ, ਤਾਂ ਇਹ ਤੁਸੀਂ ਛੇ ਗ੍ਰਾਮ ਦੇ ਨੇੜੇ ਤੇੜੇ ਲੈਣੀ ਹੈ ਜੀ ਇੱਕ ਕਿਲੋ ਵੀ ਇੱਕ ਲੀਟਰ ਪਾਣੀ 'ਚ। ਮੰਨ ਲਓ ਵੀ ਜੇ ਸੌ ਲੀਟਰ ਪਾਣੀ ਲਾਉਂ ਤਾਂ ਪੰਜ ਛੇ ਸੌ ਗ੍ਰਾਮ, ਛੇ ਸੌ ਗ੍ਰਾਮ ਤੱਕ ਪਾ ਲਓ। ਇਸੇ ਤਰੀਕੇ ਨਾਲ ਛੇ ਸੌ ਗ੍ਰਾਮ ਤੁਸੀਂ ਬਵੰਜਾ ਚੌਂਤੀ ਪਾ ਸਕਦੇ ਹੋ। ਪਰ ਕਿਸੇ ਕਿਸੇ ਵੇਲੇ ਕਿਸੇ ਜਿਨ੍ਹਾਂ ਦੇ ਪਾਣੀ ਮਾੜੇ ਆ ਜਾਂ ਪਾਣੀ 'ਚ ਕੋਈ ਦਿੱਕਤ ਹੋਵੇ, ਉੱਥੇ ਇਹਦੇ ਦਵਾਈ ਦੀ ਫਟਣ ਦੀ ਸਮੱਸਿਆ ਆ ਸਕਦੀ ਆ। ਪਰ ਪਹਿਲਾਂ ਇਹਨੂੰ ਤੁਸੀਂ ਅਲਾ ਆਪਣੇ ਪਾਣੀ ਦੇ ਵਿੱਚ ਮਿਕਸ ਕਰਕੇ ਤਿੰਨਾਂ ਨੂੰ ਚੈੱਕ ਕਰ ਲਿਓ। ਮੰਨ ਲਓ ਇਹਨਾਂ ਤਿੰਨਾਂ ਦੇ ਘੋਲ ਥੋੜ੍ਹੀ ਥੋੜ੍ਹੀ ਮਾਤਰਾ 'ਚ ਘੋਲ ਬਣਾ ਕੇ ਤੇ ਉਹਨੂੰ ਚੈੱਕ ਕਰ ਲੈਣਾ ਆਪਸ ਦੇ ਵਿੱਚ ਕੱਚ ਦੀ ਗਲਾਸੀ ਰਲਾ ਕੇ ਵੀ ਦਵਾਈ ਫਟਦੀ ਤਾਂ ਨਹੀਂ। ਜੇ ਨਹੀਂ ਫਟਦੀ ਤਾਂ ਇਕੱਠਿਆਂ ਦੀ ਸਪਰੇਅ ਕਰ ਸਕਦੇ ਹੋ ਜੀ। ਇਹ ਤਿੰਨੇ ਆਪਣੀਆਂ ਗੋਭੀ ਲਈ ਰੈਡੀ ਹੋ ਗਈਆਂ।